ਮਿੱਤਰੋ, ਆਹ ਚਿੱਟੀ ਮੁੰਜਰ ਨੂੰ ਵੇਖ ਕੇ ਸੱਚੀ ਕਹਿਣਾ, ਜਦੋਂ ਖੇਤ ਜਾਈਦਾ ਦਿਲ ਬੜਾ ਘਟਦਾ। 2 ਦਿਨਾਂ ਦੇ ਵਿੱਚ ਚਿੱਟੀ ਮੁੰਜਰ ਹੀ ਚਿੱਟੀ ਮੁੰਜਰ ਹੋ ਗਈ, ਚਿੱਟੀ ਮੁੰਜਰ ਹੀ ਚਿੱਟੀ ਮੁੰਜਰ ਹੋ ਗਈ। ਮੈਂ ਨਾ ਆਪਦੇ ਯਾਰ ਨੂੰ ਝੇਡਾਂ ਕਰਦਾ ਸੀ, 2-2 ਫੁੱਟ ਪਾਣੀ ਖੜ੍ਹਾ ਤੇ ਮੇਰਾ ਯਾਰ ਪਾਈ ਜਾਵੇ ਪਦਾਨ 40 ਦਿਨਾਂ ਦੀ ਬਾਸਮਤੀ। ਮੈਂ ਉਹਨੂੰ ਕਵਾਂ, ਮੈਂ ਕਿਹਾ, ਯਾਰ ਮਿੱਤਰਾ, 2-2 ਫੁੱਟ ਤਾਂ ਪਾਣੀ ਖੜ੍ਹਾ ਤੇ ਸੁੰਡੀ ਤਾਂ ਡੁੱਬ ਕੇ ਮਰ ਜੂਗੀ, ਤੂੰ ਗੁਰੂਆ ਪਦਾਨ ਪਾਈ ਜਾਂਦਾ। ਉਹ ਕਹਿੰਦਾ, ਕੋਈ ਗੱਲ ਨਹੀਂ, ਸਾਡੇ ਤਾਂ ਕੰਨਾਂ ਨੂੰ ਹੱਥ ਲੱਗੇ ਆ ਤੇ ਤੂੰ ਐਰਕੀ ਨਾ ਪਾ ਤੇ ਤੈਨੂੰ ਵੀ ਪਤਾ ਲੱਗ ਜੇਗਾ। ਲੈ ਵੀ ਮਿੱਤਰੋ, ਮੈਨੂੰ ਲੱਗ ਗਿਆ ਪਤਾ। ਮੈਂ ਉਹਨੂੰ ਫੋਨ ਲਾਇਆ, ਉਹ ਕਹਿੰਦਾ, ਮੱਲ੍ਹੀ, ਮੈਂ ਵੀ ਤੇਰੇ ਵਾਂਗੂ ਇਸੇ ਚੱਕਰ ਸੀਗਾ ਵੀ 2-2 ਫੁੱਟ ਪਾਣੀ ਖੜ੍ਹਾ, ਕਿਹੜਾ ਸੁੰਡੀ ਪੈਣੀ ਆ ਮੁੱਢਾਂ 'ਚ, ਵੀ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਹੋ ਗਿਆ। ਤੇ ਜਦੋਂ ਮੈਂ ਬਾਬੂਆਂ ਕੋਲੇ ਜਾ ਕੇ ਗੱਲ ਕੀਤੀ, ਮੈਂ ਕਿਹਾ, ਬਾਬੂ ਜੀ, 2-2 ਫੁੱਟ ਪਾਣੀ ਖੜ੍ਹਾ, ਐਰਕੀ ਕਿਹੜਾ ਗੋਹ ਵਾਲੀ ਸੁੰਡੀ ਪੈਣੀ ਆ? ਤੇ ਅੱਗੋਂ ਬਾਬੂ ਨੇ ਜਵਾਬ ਦਿੱਤਾ, ਕਹਿੰਦਾ ਵੀ ਜੇਕਰ ਤੁਹਾਡੇ ਘਰੇ ਪਾਣੀ ਆ ਜੇ, 5-5 ਫੁੱਟ ਪਾਣੀ ਆ ਜੇ, ਤੁਸੀਂ ਕੀ ਕਰੋਗੇ? ਮੈਂ ਬਾਬੂ ਜੀ ਨੂੰ ਆਖਿਆ ਵੀ ਅਸੀਂ ਐਂ ਕਰਾਂਗੇ ਵੀ ਚੱਕ ਕੇ ਮੰਜਾ ਤੇ ਛੱਤ ਤੇ ਤੁਰ ਪਾਂਗੇ, ਸਮਾਨ ਸਾਰਾ ਛੱਤ ਤੇ ਲੈ ਜਾਂਗੇ। ਉਹ ਕਹਿੰਦਾ, ਇਦਾਂ ਹੀ ਸੁੰਡੀ ਆ। ਕਹਿੰਦਾ, ਸੁੰਡੀ ਨੂੰ ਕਿਹੜਾ ਛੱਤ ਦਿਸਦੀ ਨਹੀਂ, ਸੁੰਡੀ ਵਾਸਤੇ ਤਾਂ ਛੱਤ ਪੱਤੇ ਨੇ, ਤੇ ਸੁੰਡੀ ਤੁਰ ਕੇ ਪੱਤਿਆਂ ਤੇ ਜਾ ਵੜੂਗੀ, ਡੁੱਬੂਗੀ ਥੋੜ੍ਹੂ। ਤੇ ਕਹਿੰਦਾ, ਬਾਈ ਜੀ, ਮੈਂ ਤਾਂ ਉਦੋਂ ਚੱਕ ਕੇ ਗੱਟੇ ਲਿਆ ਕੇ ਪਦਾਨ ਦੇ ਸਿੱਟ ਤੇ, ਤੇ ਤੂੰ ਸਪਰੇਆਂ ਤੇ ਰਹਿ। ਕਹਿੰਦਾ, ਸਾਨੂੰ ਕੰਨਾਂ ਨੂੰ ਹੱਥ ਲੱਗੇ। ਹੁਣ ਤਾਂ ਸੱਚੀ ਕਹਿਣਾ, ਰਹਿ ਰਹਿ ਚੇਤੇ ਆਉਂਦੀ ਪਦਾਨ। ਰਾਤ ਨੂੰ ਸੌਣਾ ਉਦੋਂ ਵੀ ਪਦਾਨ ਚੇਤੇ ਆਉਂਦੀ ਹੈ ਤੇ ਦਿਨੇ ਵੀ ਦਿਮਾਗ ਦੇ ਅੱਗੇ ਪਦਾਨ ਹੀ ਆਈ ਜਾਂਦੀ ਵੀ ਤੂੰ ਮੈਨੂੰ ਕਿਉਂ ਨਹੀਂ ਪਾਇਆ। ਮੈਂ ਲਿਆ ਕੇ ਘਰੇ ਪਦਾਨ ਮੋੜਤੀ ਦੱਸ। ਮੈਂ ਕਿਹਾ, ਯਾਰ, ਇੰਨੀ ਮਹਿੰਗੀ ਪਦਾਨ ਪਾਉਣ ਨਾਲੋਂ ਤਾਂ ਕੋਰਾਜਨ ਹੀ ਕਰ ਲੈਂਦੇ ਆਂ। ਆਹ ਵੇਖ ਲਓ ਬਾਈ ਜੀ, ਮੰਦੇ ਹਾਲ ਆ, ਚੌਲ ਚਿੱਟੇ ਹੋ ਗਏ ਨੇ। ਹੁਣ ਨਹੀਂ ਪੱਲੇ ਲੱਗਦਾ ਮੈਨੂੰ ਕੁਛ ਪੈਂਦਾ ਦੀਂਹਦਾ।